ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਹਾਜ਼ਰ ਹੋਏ ਨਵੀਂ ਵੀਡੀਓ ਦੇ ਨਾਲ। ਟਰਾਲਾ ਤੇ ਟਰਾਲੀਆਂ ਲੈ ਕੇ ਹਾਜ਼ਰ ਹੋਏ ਆ। ਤੇਰਾਂ ਸੱਤ ਦੀ ਓਰੀਜਨਲ ਟਰਾਲੀ ਹੈ ਜੀ, ਬਿਲਕੁਲ ਸਾਫ਼ ਤੇ ਬੇਦਾਗ ਟਰਾਲੀ ਪਈ ਆ। ਮੇਨ ਗੱਲ ਕੀ Tara singh Bilga ਦੀ ਬਣੀ ਹੋਈ ਟਰਾਲੀ ਆ। ਟਰਾਲੀ ਬਿਨਾਂ ਜੈਕ ਤੋਂ ਆ ਜੀ, ਅੱਠ ਇੰਚੀ ਹੱਬ ਦੇ ਨਾਲ ਆ ਇਹ ਤੇ ਰੇਲ ਦੇ ਹਿੱਸੇ ਦੇ ਨਾਲ ਆ। ਟਾਟਾ sale ਦਾ ਮਾਲ ਲੱਗਿਆ ਹੋਇਆ ਫਰਸ਼ ਦੇ ਉੱਤੇ, ਬਿਲਕੁਲ ਬੇਦਾਗ ਟਰਾਲੀ ਹੈ ਜੀ। ਪੱਤੀ ਵਾਲਾ ਬੈੱਡ ਆ ਤੇ ਜਾਲੀ ਸਮੇਤ ਤੇ ਵਾੜ ਦੇ ਨਾਲ ਆ। ਬਾਈ ਹੋਣਾ ਦੀ ਡਿਮਾਂਡ ਢਾਈ ਲੱਖ ਰੁਪਈਆ। ਸਕਰੀਨ ਤੇ ਬਾਈ ਹੋਣਾ ਦਾ ਨੰਬਰ ਆ, ਸਾਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ। ਬਿਲਕੁਲ ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰਾਲੀ ਪਈ ਆ। ਉਸ ਤੋਂ ਬਾਅਦ ਜੀ Tara singh Bilga ਦਾ ਬਣਿਆ ਹੋਇਆ ਟਰਾਲਾ ਜੀ, ਸੋਲਾਂ ਸੱਤ ਦਾ ਟਰਾਲਾ, ਬਿਲਕੁਲ ਸਾਫ਼ ਤੇ ਬੇਦਾਗ ਟਰਾਲਾ, ਬਿਨਾਂ ਜੈਕ ਤੋਂ ਟਰਾਲਾ ਜੀ, ਦੋ ਹਜ਼ਾਰ ਬਾਰਾਂ ਮਾਡਲ ਟਰਾਲਾ ਜੀ। ਇਹ ਫੁੱਲ ਸਾਫ਼ ਆ, ਅੱਸੀ ਪੈਸੇ ਪੱਕੇ ਟਾਇਰ ਆ ਜੀ, ਕੰਪਨੀ ਦੇ ਟਾਇਰ ਪਾਏ ਵੇ ਆ। ਮੇਨ ਗੱਲ ਕੀ ਰੇਲ ਦੇ ਹਿੱਸੇ ਦੇ ਨਾਲ ਆ। ਇਹਦਾ ਵੀ ਜਿਹੜੀ ਫਰਸ਼ ਆ ਟਾਟਾ sale ਦਾ ਮਾਲ ਲੱਗਿਆ ਹੋਇਆ ਹੈ, ਪੱਤੀ ਵਾਲਾ ਬੈੱਡ ਆ, ਵਾੜ ਤੇ ਫਰਸ਼ ਬੇਦਾਗ ਆ, ਟਰਾਲੇ ਦੀ ਫੁੱਲ ਗਾਰੰਟੀ ਆ। ਬਾਈ ਹੁਣ ਦੀ ਡਿਮਾਂਡ ਤਿੰਨ ਲੱਖ ਨੱਬੇ ਹਜ਼ਾਰ ਆ, ਬਾਕੀ ਜਿੰਨਾ ਮੌਕੇ ਤੇ ਮਾਨਤਾਨ ਹੋ ਸਕਿਆ ਕਰਨਗੇ। ਨੰਬਰ ਸਕਰੀਨ ਤੇ ਆ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ। ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਬਹੁਤ।